ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਆਪਾਂ ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ, ਮੋਬਾਈਲ ਨੰਬਰ ਆਪਾਂ ਵੀਰ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਮਹਾਰਾਜਾ ਜੀ, ਜ਼ਿਲ੍ਹਾ ਬਠਿੰਡਾ ਜੀ।
ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਕਿੰਨਾ ਭਰਾ ਆਪਣਾ?
ਪਚੱਤਰ ਅੱਠ ਸੌ ਚੁਰਾਨਵੇਂ ਜੀ, ਇਕੱਤੀ ਅੱਠ ਇਕਵੰਜਾ।
ਪਚੱਤਰ ਅੱਠ ਸੌ ਚੁਰਾਨਵੇਂ ਇਕੱਤੀ ਅੱਠ ਇਕਵੰਜਾ।
ਹਾਂ, ਇਕੱਤੀ ਅੱਠ ਇਕਵੰਜਾ।
ਜਿਹੜੀ ਆਪਾਂ ਸਕਰੀਨ ਤੇ ਵੀਰੇ ਮੱਝ ਦੇਖੀ ਨੇ, ਕਿੰਨਵਾਂ ਸੂਆ ਗੀ?
ਦੂਜਾ ਜੀ।
ਦੂਜਾ ਸੂਆ, ਆਪਣੇ ਘਰ ਦੀ ਆ ਭਰਾ?
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਹੋਇਆ?
ਇਹਨੇ ਸਾਢੇ ਗਿਆਰਾਂ ਕਿਲੋ ਦਿੱਤਾ ਜੀ।
ਪਹਿਲੇ ਸੂਏ ਸਾਢੇ ਗਿਆਰਾਂ ਕਿਲੋ ਦੁੱਧ ਦਿੱਤਾ ਹੋਇਆ। ਮਗਰ ਕੱਟਾ ਕਿ ਕੱਟੀ ਆ ਭਰਾ?
ਕੱਟੀ ਹੈ ਜੀ, ਕੱਟੀ ਲਈ।
ਮਗਰ ਕੱਟੀ ਹੈ ਦੋਸਤੋ, ਨੀਲੀ ਰਾਵੀ ਦੇ ਟੱਚ 'ਚ ਪਿਓਰ, ਦਾੜੀ ਨਾਲੋਂ ਮੁੱਸਾਂ ਵਧੀਆ ਹੋਈਆਂ ਨੇ। ਬਿਲਕੁਲ ਵਾਜਬ ਰੇਟ ਕਰਾਉਣਾ, ਘਰੇ ਚੋਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ ਵੀਰੇ। ਚਵਾਈ ਪੂਰੀ ਆਪਾਂ ਕਰਕੇ ਦਿਖਾਵਾਂਗੇ ਵੀਡੀਓ ਦੇ ਵਿੱਚ। ਆਹ ਦੇਖ ਸਕਦੇ ਹੋ ਦੋਸਤੋ, ਮੋਟੀ ਮੋਟੀ ਚਵਾਈ, ਕੇਲੇ ਫਲੀਆਂ ਵਰਗਾ ਨਿਖੜਵਾ ਥਣ ਬਿਲਕੁਲ। ਆਹ ਦੇਖ ਸਕਦੇ ਹੋ ਦੋਸਤੋ, ਨੇੜੇ ਤੋਂ ਚੈੱਕ ਕਰ ਸਕਦੇ ਹੋਗੇ, ਚਵਾਈ ਦੀ ਬਿਲਕੁਲ ਸਾਫ਼। ਵੀਰ ਨੂੰ ਧਾਰ ਚੋਣੀ ਨਹੀਂ ਆਉਂਦੀ, ਤਾਂ ਕਰਕੇ ਵੀਰ ਨੇ ਆਪਣੇ ਗਵਾਂਢੋਂ ਮੁੰਡਾ ਸੱਦਿਆ, ਉਹ ਤੋਂ ਚਵਾਈ ਕਰਕੇ ਦਿਖਾ ਰਿਹਾ। ਚਵਾਈ ਦੀ ਬਿਲਕੁਲ ਸਾਫ਼, ਵੀਰਾਂ ਦੇ ਘਰੇ ਬੁੜੀਆਂ ਚੋਂਦੀਆਂ ਨੇਗੀਆਂ, ਚਵਾਈ ਦੀ ਬਿਲਕੁਲ ਸਾਫ਼ ਹੈਗੀ। ਵੱਡਾ ਕੱਦ ਕਾਠ, ਸੂਆ ਰੀਜਨਲ ਦੂਜਾ, ਮਾਂਗਰ ਕੱਟੀ। ਸੂਈ ਨੂੰ ਵੀਰੇ ਕਿੰਨਾ ਟਾਈਮ ਹੋ ਗਿਆ?
ਤੀਜਾ ਦਿਨ ਆ ਜੀ।
ਸੂਈ ਨੂੰ ਤੀਜਾ ਦਿਨ। ਦੁੱਧ ਕਿੰਨਾ ਹਾਜ਼ਰ ਹੋਣਾ ਇਸ ਟਾਈਮ?
ਦੁੱਧ ਹੁਣ ਜੀ ਨੌਂ ਕਿਲੋ ਜਮਾ ਰੈਡੀ ਹੈ ਜੀ।
ਨੌਂ ਕਿਲੋ ਤਿੰਨ ਦਿਨਾਂ ਦੀ ਸੂਈ ਥੱਲੇ ਬਿਲਕੁਲ ਹਾਜ਼ਰ ਹੈ। ਮੇਰੇ ਹਿਸਾਬ ਨਾਲ ਵੀ ਐਤਕੀ ਬਾਰਾਂ ਤੋਂ ਤਾਂ ਪਲੱਸ ਹੀ ਦੇ ਦੂ ਹਨਾ ਵੀਰੇ?
ਦੇ ਦੂ ਜੀ, ਦੇ ਦੂ ਜੀ।
ਬਾਰਾਂ ਕਿਲੋ ਤੋਂ ਪਲੱਸ ਦੇ ਦੂ। ਰੇਟ ਬਿਲਕੁਲ ਹੈਰਾਨ ਕਰਨ ਵਾਲਾ ਕਰਨਾ, ਵੱਡੇ ਕੱਦ ਕਾਠ ਵਾਲੀ। ਵੀਰੇ ਰੇਟ ਕੀ ਹੋਊਗਾ ਜਸਨੋ ਵਾਲਾ?
ਪਚਾਸੀ ਹੈ ਜੀ। ਹਾਂ ਨਾ, ਲੈਣ ਦੇਣ ਵਾਲਾ ਬਸ ਬਿਆਸੀ ਕਰ ਦਾਂਗੇ।
ਲੈਣ ਦੇਣ ਵਾਲਾ? ਵੀਰ ਕਹਿੰਦਾ ਵੀ ਆਪਾਂ ਨੱਬੇ ਪਚਾਨਵੇਂ ਮੰਗਣਾ ਕੋਈ ਨਹੀਂ, ਮੁੱਲ ਪਚਾਸੀ ਹਜ਼ਾਰ ਹੈ, ਬਿਆਸੀ ਹਜ਼ਾਰ ਦੀ ਦੇ ਦਾਂਗੇ। ਚਵਾਈ ਦੀ ਤਾਂ ਇਦਾਂ ਜਿਹੇ ਕਹਿੰਦੇ ਗਾਂ ਚੋਲੀ ਜਿਹੇ ਜੀ ਮੈਂ ਚੋਲੀ ਇੱਕ ਬਰਾਬਰ। ਨੌਂ ਕਿਲੋ ਕੰਡੇ ਵਾਲਾ ਦੁੱਧ ਹਾਜ਼ਰ ਹੈ ਵੀਰੇ?
ਹਾਂਜੀ ਹਾਂਜੀ।
ਨੌਂ ਕਿਲੋ ਕੰਡੇ ਵਾਲਾ ਦੁੱਧ ਹਾਜ਼ਰ ਆ ਦੋਸਤੋ। ਦੁੱਧ ਤੁਹਾਡੇ ਸਾਹਮਣੇ ਆ ਜਾਣਾ। ਤਕਰੀਬਨ ਸ਼ਾਮ ਦਾ ਸਮਾਂ ਗਾ ਵੀਡੀਓ ਕਵਰ ਕਰਨ ਦਾ ਆਪਣਾ। ਪੂਰੀ ਚਵਾਈ ਕਰਕੇ ਦਿਖਾਵਾਂਗੇ ਆਪਾਂ ਤੁਹਾਨੂੰ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰ ਦਾ ਪਿੰਡ ਮਹਿਰਾਜ, ਜ਼ਿਲ੍ਹਾ ਵੀਰ ਦਾ ਬਠਿੰਡਾ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਦੁਬਾਰੇ ਫੇਰ ਬੋਲ ਦਿੰਦੇ ਆ।
ਪਚੱਤਰ ਅੱਠ ਸੌ ਚੁਰਾਨਵੇਂ
ਪਚੱਤਰ ਅੱਠ ਸੌ ਚੁਰਾਨਵੇਂ ਇਕੱਤੀ ਅੱਠ ਸੌ ਇਕਵੰਜਾ।
ਇਕੱਤੀ ਅੱਠ ਇਕਵੰਜਾ।
ਬਿਲਕੁਲ ਵਾਜਬ ਰੇਟ ਬਿਆਸੀ ਹਜ਼ਾਰ ਚ ਵੀਰ ਕਹਿੰਦਾ ਵੀ ਆਪਾਂ ਤੁਹਾਨੂੰ ਝੋਟੀ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਮਗਰ ਦੋਸਤੋ ਤੁਹਾਨੂੰ ਆਪਾਂ ਇੱਕ ਵਾਰ ਫੇਰ ਦੱਸ ਦਈਏ, ਮਗਰ ਟੌਪ ਕੁਆਲਿਟੀ ਨੀਲੀ ਰਾਵੀ ਟੱਚ ਚ ਕੱਟੀ ਹੈਗੀ। ਵੀਰੇ ਟੀਕਾ ਟੂਕਾ ਪਤਾ ਵੀ ਕਿਹਦਾ ਭਰਵਾਇਆ ਹੋਇਆਗਾ?
ਠੀਕ ਹੈ, ਨਹੀਂ ਯਾਰ ਬਾਈ ਪਤਾ, ਸਰਕਾਰ।
ਭਰਾ ਸੀ ਯਾਰ।
ਸਰਕਾਰੀ ਵਧੀਆ, ਮਤਲਬ ਵੀ ਰਿਕਾਰਡ ਵਾਲਾ ਹੈਗਾ।
ਹਾਂ ਹਾਂ ਹਾਂ।
ਵੀਰ ਕਹਿੰਦਾ ਵੀ ਟੀਕੇ ਦਾ ਆਪਾਂ ਨੂੰ ਪਤਾ ਨਹੀਂ, ਕਹਿ ਦਈਏ ਬਲੀ ਦਾ, ਕਹਿ ਦਈਏ ਖਲੀ ਦਾ, ਉਹਦਾ ਕੋਈ ਫਾਇਦਾ ਨਹੀਂ। ਸਰਕਾਰੀ ਕਹਿ ਕੇ ਡਾਕਟਰ ਟੀਕਾ ਭਰ ਕੇ ਗਿਆ ਸੀ। ਬਿਲਕੁਲ ਸ਼ਾਂਤ ਸੁਭਾਅ ਵਾਲੀ, ਠੀਲ ਠੰਡੀ, ਬੁੜੀਆਂ ਚੋਂਦੀਆਂ ਨੇ ਵੀਰਾਂ ਦੇ ਘਰੇ, ਕੋਈ ਬੰਦੇ ਤੋਂ ਡਰਦੀ ਨਹੀਂ। ਦੇਖ ਸਕਦੇ ਹੋ ਦੋਸਤੋ, ਕੋਈ ਕੈਮਰੇ ਤੋਂ ਨਹੀਂ ਡਰਦੀ। ਜਿੱਥੇ ਲੱਤ ਧਰ ਲਈ ਉੱਥੋਂ ਲੱਤ ਨਹੀਂ ਚੱਕਣੀ। ਵੀਰ ਕਹਿੰਦੇ ਇੱਕ ਸਾਲ ਪ੍ਰੋਪਰ ਆਪਣੀ ਪਹਿਲੇ ਸੂਏ ਚੋਈ ਹੋਈ ਹੈਗੀ। ਵੀਰੇ, ਪਹਿਲੇ ਸੂਏ ਕਿੰਨਾ ਦੁੱਧ ਚੋਇਆ ਆਪਾਂ ਇਹਦਾ?
ਝੋਟੀ ਦਾ ਗਿਆਰਾਂ ਕਿਲੋ।
ਹਾਂ ਹਾਂ, ਪਹਿਲੇ ਸੂਏ ਗਿਆਰਾਂ ਕਿਲੋ ਚੋਇਆ ਹੈਗਾ।
ਹਾਂ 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 ਹਾਂ।
ਪਹਿਲੇ ਸੂਏ ਵੀਰ ਕਹਿੰਦਾ ਵੀ ਗਿਆਰਾਂ ਕਿਲੋ ਦੁੱਧ ਚੋਇਆ। ਦੇਖ ਸਕਦੇ ਹੋ ਦੋਸਤੋ, ਸਾਢੇ ਤਿੰਨ ਕਿਲੋ ਮੰਨ ਲਿਓ, ਕਿਲੋ ਤੋਂ ਵੱਧ ਦੁੱਧ ਵੀਰ ਨੂੰ ਵੀਰ ਨੇ ਬੱਚੇ ਨੂੰ ਛੱਡਤਾ।
ਆ ਗਾਂ ਕੀ ਆ ਯਾਰ ਗਾਂ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਬਿਲਕੁਲ ਵਾਜਬ ਰੇਟ ਬਿਆਸੀ ਹਜ਼ਾਰ, ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬੱਚਾ ਚੱਟਦਾ, ਬੱਚਾ ਮੱਝ ਚੱਟਦੀ ਦਿਖਾਤੀ, ਕੱਟੀ ਦੁੱਧ ਚੁੰਗਦੀ ਦਿਖਾਤੀ। ਲੋੜ ਆ ਤੁਹਾਡੇ ਗੂਗਲ ਪੇ ਨੰਬਰ ਦੀ, ਵੀਰ ਨਾਲ ਸਾਈ ਬਿਆਨਾ ਕਰਕੇ ਵੀਰ ਦੇ ਘਰੋਂ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਮੱਝ ਆ ਵੀਰ ਦੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਇੱਕ ਵਾਰੀ ਫੋਨ ਤੇ ਰਾਬਤਾ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।